ਜੀ ਪਹਿਲਾਂ ਕੰਮ ਤਾਂ
ਦੇ ਵੀ ਆਵੇ।
ਬਲੌਗ ਤਾਂ ਪਾਵਾਂਗੇ।
ਦੂਜਾ ਪਾਣੀ ਪਾਉਣਾ ਸੀ, ਮਿਨਰਲ ਵਾਟਰ ਦੇਖ ਲੈ ਭਾਵੇਂ। ਕਿਹੜਾ ਵਾਟਰ ਪਾਉਣੇ? ਕਿਵੇਂ ਸੀ ਬਾਣੀਆਂ ਦਾ ਕਮਲਾ ਕਿਵੇਂ ਸੀ ਬਾਣੀਆਂ ਦਾ ਕਮਲਾ ਜਾ?
ਇਹ ਬਾਬਿਆਂ ਨੇ ਜੀ ਕਰਕੇ ਦਿੱਤਾ ਪਾਣੀ।
ਬਾਬਾ।
ਉਹ ਤੇਰਾ ਭਣੋਈਆ ਚਾਰ ਪੰਜ ਪੱਤੇ ਕੱਢਿਆ ਤੇਰੀ ਭੈਣ ਦੇ ਚੱਕ ਦੰਦ ਕਹਿੰਦਾ।
ਇਹ ਬਾਬਿਆਂ ਨੇ ਕਰਕੇ ਦਿੱਤਾ ਪਾਣੀ। ਇਹ ਡੀਏਪੀ ਤੇ ਪਟਾਸ ਤੇ ਲਾਉਣਾ।
ਇਹ ਬਸ ਚੱਲਣਾ ਸਾਰੀ ਚੱਲੂਗਾ।
ਹਾਂ।
ਇਹ ਬਾਬੇ ਭਚੱਕੜ ਦਾਸ ਨੇ ਪਾਣੀ ਕਰਕੇ ਦਿੱਤਾ।
ਪੂਰਾ ਪਾਡਾ ਜੜਵਾ ਦਾ ਬਈ, ਗੱਡੀ ਤੇ ਆਇਆ।
ਵਾਹਣ ਚ ਵਾੜ ਤੇ।
ਗੱਡੀ 'ਚ ਆਇਆ ਹੈਗਾ।
ਕੁੱਲੀ 'ਚ ਭਾਵੇਂ ਕੱਖ ਨਾ ਰਹੇ।
ਬਾਹਲਾ ਭਾ ਠਰਕੀ ਆ, ਜਾਲ ਕੇ ਆਲੇ ਦੁਆਲੇ ਝੋਲੇ ਸੀ ਪਾਲਿਓ। ਕੀ ਕਹਿੰਦੇ, ਲੇਖਾ ਦੇਣਾ ਪਊ। ਭਾਂ ਦਾ ਲੰਨ ਬੋਲਾ। ਹੂੰ। ਅੱਜ ਬੋਲੇ ਨੇ ਵਸਾਲੇ ਐ ਚੋਦ ਨੇ।
ਅੱਗ ਜੇ ਕਿੰਦਰਾ ਰੋਣ।